ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਹੁਣ ਦੱਥੋ ਕਿੱਥੇ ਆ ਮਜ਼ਦੂਰ ਮਜ਼ਦੂਰ ਦਾ ਖੋ ਦਿੱਤੇ ਨਹੀਂ 5000 ਨੂੰ ਟਰਾਲੀ ਨਹੀਂ ਦਿੱਤੀ ਤੂੜੀ ਦੀ 2500 ਨੂੰ ਕਣਕ ਨਹੀਂ ਦਿੱਤੀ ਜਦੋਂ ਚੌਲਾਂ ਦੀ ਆ ਕੀ ਲਵਾਈ ਜਿਨੇ 3000 ਤੋਂ ਵੱਧ ਦਿੱਤਾ ਜੀ ਪੰਡਾ ਅਲੋਟਮੈਂਟਾਂ ਕਰਤੀਆਂ ਦੇਖ ਕਰ ਤੂਤਾ ਇਹਨਾਂ ਦੀਆਂ ਉਹਨੂੰ 20000 ਜੁਰਮਾਨਾ ਹੋਊ ਫਿਰ ਤਾਂ ਥੋੜਾ ਰਾਜ ਹੋ ਗਿਆ ਕੱਲਾ ਕਿਸਾਨੀ ਮਰਦਾ ਹੋਰ ਤਾਂ ਕੋਈ ਮਦਦ ਹੀ ਨਹੀਂ ਦਾ ਕਿੰਨੀਆਂ ਕੋ ਮਾਨੇਤ ਕਿਸਾਨ ਵੀ 50 60% ਨੇ ਜਿਹੜੇ ਦਿਹਾੜੀਦਾਰ ਨੇ ਕਿਸਾਨ ਕਿਸਾਨ ਤੋਂ ਲਾਲਾ ਜੱਟ ਕੀ ਥਾ ਹੋਰ ਸ਼ੀਬਾ ਨਾਈ ਮਝਵੀ ਸਿੰਘ ਤੇ ਮਿਆਰ ਬੰਗੀ ਕਿੰਨਿਆਂ ਕੋ ਮਨ ਉਹ ਤਾਂ ਕੋਈ ਵਾਹ ਨਹੀਂ ਲੈਂਦਾ ਢੜੀ ਕਰਕੇ 10 ਕਿੱਲਾਂ ਕਿਉਂ ਮਰਦਾ ਵੀ ਦਾ ਕਾਰਨ ਨਹੀਂਦਾ ਪਤਾ ਕੀ ਹੈ ਵਧੀਆ ਤਾਂ ਅਸੀਂ ਐਸ਼ ਕਰਨੀਆਂ ਗੱਡੀ ਸਾਡੇ ਥੱਲੇ ਆ ਚੰਗਾ ਥਨੇ ਪਿੰਗ ਛੱਗਾ ਲੈਣਾ ਚੰਗੀ بیمਪੂ ਪੀ ਗਾਣੀਆ ਕੰਮ ਅਸੀਂ ਰੱਖਾਂ ਤੋੜਨਾ ਨਹੀਂ ਜੇ ਘਰੇ ਗਿਆ ਨੂੰ ਮੁੰਡਾ ਕਿ ਮਾਰਾਂਗਾ ਉਹਦੇ ਮਾਂ ਪਿਓ ਨੇ ਕਿਹਾ ਵੀ ਤੂੰ ਪਤਾ ਕੰਮ ਕਰ ਓਏ ਓਰੇ ਵਾਹ ਲੈ ਲੈਣਾ ਜੇ ਵਿਆਹ ਹੈ ਵਰਿਆਗਾ ਉਹਦੇ ਪਰਿਵਾਰ ਨੇ ਕਿਹਾ ਵੀ ਭਾਈ ਇਹ ਬੱਚੇ ਨੇ ਕੱਲ ਨੂੰ ਆਪਾਂ ਕੀ ਕਰਾਂਗੇ ਉਹਨੂੰ ਪਤਾ ਕੀ ਕਹਿੰਦੇ ਨੇ ਭੈਣ ਚੋਰ ਕੁੱਤੀ ਤੂੰ ਕਹਣਾ ਮੈਨੂੰ ਕਹਿਣ ਵਾਲੀ ਜਿਉ ਗਰਮ ਹੋ ਜਾਂਦੀ ਆ ਫੇਰ ਸਵੇਰੇ ਪੀ ਲੈਂਦੇ ਨੇ ਮਗਰ ਇਹਨਾਂ ਦਾ ਕਾਰਨ ਉਹਦੇ ਸਰ ਕਰਜ਼ਾ ਸੀ ਕਰਜ਼ਾ ਨਾ ਛਡਾਓ ਘਟ ਖਾ ਲੋ ਉਹ ਜਿੰਨੀ ਕ ਮਿਹਨਤ ਉਹਨਾਂ ਕੇ ਕਰਕੇ ਖਾ ਲੋ ਉਹ ਮੈਂ ਕਿੱਲੇ ਆਲਾ ਗੁਜ਼ਾਰਾ ਕਰਦਾ ਹਾਂ ਮੇਥੋਂ ਥੱਲੇ ਬਹੁਤ ਬੱਚਦੇ ਨੇ ਜ਼ਿੰਦਗੀ ਐਸੀ ਕਰਦੇ ਆ ਵਧੀਆ ਨਜ਼ਾਰੇ ਲੈਣੇ ਆ ਯਾਰ ਕੋਈ ਨਾਲੇ ਪਗਵਾ ਵੀ ਲਉਂਦੇ ਐਡੀ ਗੱਲ ਵੀ ਲਉਂਦੇ ਨਹੀਂ ਆ ਓ ਮੇਰੇ ਵੀਰੋ ਓਦੇ ਥੋਡੇ ਮੁਰੇ ਹੱਥ ਬੰਨ ਕੇ ਬੇਨਤੀ ਆ ਜਿੱਦੇ ਧਰਨਾ ਚੱਕਿਆ ਸੀ ਓਦਾਂ ਫੇਰ ਇਹ ਤੁਸੀਂ ਮਨਜ਼ੂਰ ਨਾ ਮਨਜ਼ੂਰ ਕਿਉਂ ਨਾ ਕਰਾਇਆ ਬਿਲ ਕਿਉਂ ਨਾ ਲਖੀਂਪੁਰ ਦਾ ਤੁਸੀਂ ਪੰਗਾ ਖਤਮ ਕੀਤਾ ਅੱਜ ਲਖੀਂਪੁਰ ਤਾਂ ਜੂਪੀ ਚ ਟ੍ਰੇਨਾਂ ਤੁਸੀਂ ਪੰਜਾਬ ਦੀਆਂ ਮੰਦ ਕਰਦੇ ਹੋ ਕੋਈ ਵਾਹ ਵਾਹ ਬਾਈ ਥੋਡੇ ਗਿਆ ਮੈਂਦੀਆਂ ਇਹਨਾਂ ਦੇ ਨਾਲ ਠੰਡ ਵੀ ਦਿੰਦਾ ਰਹਾ ਨਾਲ ਵੀ ਤੁਰਦੇ ਰਹੇ ਪਰ ਇਹਨਾਂ ਦੀਆਂ ਕਰਤੂਤਾਂ ਦੇਖ ਕੇ ਬਾਈ ਜੀ ਮੈਂ ਤਾਂ ਹੱਥ ਖੜੇ ਕਰ ਗਿਆ ਓ ਇਹ ਤਾਂ ਪੈਸੇ ਬਣਾਉਂਦੇ ਨੇ ਉੱਥੇ ਜਾ ਕੇ ਇਹ ਕੋਈ ਮਤਲਿਆ ਨਾ ਸਾਡੇ ਨਾਲੇ ਪੈਸੇ ਬਣਾਉਂਦੇ ਨੇ ਮੈਂ ਹੁਣ ਛਰੇਮਕ ਹੂੰਗਾ ਬੰਦਾ ਮਾਤਾ ਮੋਟਰਸਾਈਕਲ ਤੋਂ ਡਿੱਕੇ ਖੇੜੀ ਦੇ ਵਿੱਚ ਮੱਗੇ ਵੀ ਜਿੱਕੇ ਕੀਤਾ ਅੱਗੇ ਮੈਂ ਨੋਂ ਨਹੀਂ ਸੀ ਹੁਣ ਬੰਦੇ ਦਾ ਸਾਰਾ ਕੁਝ ਹੀ ਡਿਸੀ ਦੇ ਦੂੰ ਬੰਦਾ ਵਜਨ ਦਾ ਬੋਲਦੇ ਸੀ ਮੋਟਰਸਾਈਕਲ ਤੋਂ ਡਿੱਕੇ ਮੋਤਾ ਪਿਕਅਪ ਚ ਪਾ ਕੇ ਰਾਤ ਨੂੰ ਦਿੱਲੀ ਲੈ ਗਏ ਟੜਕੇ ਨੂੰ ਕਹਿੰਦੇ ਕਿਸਾਨ ਸੀ ਦੋ ਗਿਆ ਜੀ 40 ਲੱਖ ਰੁਪਈਆ ਦੇਓ ਇੱਕ ਬੰਦੇ ਨੌਕਰੀ ਦਿਓ ਮੈਂ ਸਾਰਾ ਕੁਝ ਦੇਖ ਕੇ ਬਾਈ ਜੀ ਫੇਰ ਬਸੇ ਰਿਆ ਮੈਂ ਜਾਰੇ ਤਾਂ ਅੰਧਾ ਕਾਨੂੰਨ ਇੱਥੇ ਤਾਂ ਆਪਾਂ ਮੈਂ ਦੇ ਉੱਥੇ ਬੋਲਦਾ ਸੀ ਬੀੜੇ ਘੜਾਉਂਦਾ ਸੀ ਮੈਨੂੰ ਪਤਾ ਮੈਂ ਖਾਂ ਕੁੱਟਣਗੇ ਮੈਨੂੰ ਇਹ ਇਹਨਾਂ ਦਾ ਇਹ ਨਹੀਂ ਪਤਾ ਮਾਰ ਹੀ ਦੇਣ ਇੱਥੇ ਕਿਹਨੇ ਪੁੱਛਣਾ ਆਪਾਂ ਚੁੱਪ ਕਰੇ ਆਪਦਾ ਟ੍ਰੇਨ ਜਿਹੜੇ ਤੁਰੇ ਹੁਣ ਮੈਂ ਆਪਦੇ ਸਟੈਂਡ ਤੇ ਹੁਣ ਮੈਨੂੰ ਕੋਈ ਡਰ ਨਹੀਂ ਹੁਣ ਜੇ ਮਾਰ ਵੀ ਦੇਣਗੇ ਦਿਆਂ ਗਰਾਹਾਂ ਗੂਹਾਂ ਲਖੋ ਵਾਲਾ ਜਿਹੜਾ ਮਰਗੀ ਜਾ ਦੇ ਹੁਣ ਮੈਨੂੰ ਕੋਈ ਪਰਵਾਹ ਨਹੀਂ ਹੁਣ ਮੇਰੇ ਪਰਿਵਾਰ ਨੂੰ ਪਤਾਗਾ ਵੀ ਇਹ ਐਂ ਚੱਲਦਾ ਸੀ ਪੱਤਰਕਾਰਾਂ ਨੂੰ ਪਤਾ ਸੋਸ਼ਲ ਮੀਡੀਆ ਨੂੰ ਪਤਾ ਮੀਡੀਆ ਦੇ ਚੈਨਰਾਂ ਤੇ ਗੱਲ ਅੱਜ ਕੋਈ ਮਾਰ ਦੇ ਮਾਰ ਦੇਣ ਹੁਣ ਮੈਨੂੰ ਕੋਈ ਪਰਵਾਹ ਨਹੀਂ ਇਹਨਾਂ ਦੀ ਹੁਣ ਉੱਥੇ ਦਿੱਲੀ 'ਚ ਮੈਨੂੰ ਪੁੱਛਣਾ ਨਹੀਂ ਸੀ ਇਹ ਕੋਈ ਸਾਡੀ ਖਾਤਰ ਨਹੀਂ ਕਿਸਾਨੀ ਤੁਰੀ ਫੇਰ ਇਹ ਕਹਿੰਦੇ ਅਜੇ ਅਸੀਂ ਨੈਕਟਰੀ ਨਹੀਂ ਲੱਗਣ ਦੇਣੀ ਕਿਉਂ ਨਹੀਂ ਵੀ ਲੱਗਣ ਦੇਣੀ ਸਾਨੂੰ ਰੁਜ਼ਗਾਰ ਕਿੱਥੋਂ ਮਿਲੂ ਜੇ ਤਾਂ ਕੋਈ ਰੋਡ ਨਿਕਲਦਾ ਸੀ ਉਹ ਨਹੀਂ ਲੰਘਣ ਦੇਣਾ ਪੁਲ ਬਣਦਾ ਉਹ ਨਹੀਂ ਬਣਨ ਦੇਣਾ ਕੋਈ ਫੈਕਟਰੀ ਲੱਗਦੀ ਉਹ ਨਹੀਂ ਲੱਗਣ ਦੇਣੀ ਸਰਕਾਰ ਦੇ ਦਾਲੇ ਸਾਨੂੰ ਕੰਮ ਦੇ ਸਰਕਾਰ ਕੰਮ ਕਿੱਥੋਂ ਦੇਊ ਵੀ ਉਹ ਸਾਡੇ ਨੈਕਟਰੀਆਂ ਲੱਗਣ ਦਿਓ ਜਿਹੜੀ ਗੱਲ ਕਰਨ ਵਾਲੀ ਆ ਉਹ ਕਰੋ ਉਹਦੇ ਨਾਲ ਬਹਿ ਕੇ ਸਾਡੇ ਵੀਰ ਦੁਸ਼ਮਣ ਨਹੀਂ ਚਾਹੇ ਕੋਈ ਹਿੰਦੂ ਮੁਸਲਮਾਨ ਸਿੱਖ ਕੋਈ ਅਸਿਕਾਂ ਸਟੇਟ ਬਾਈ ਸਟੇਟ ਕੰਮ ਦੇਵੇ ਇੱਥੇ ਸਾਡੇ ਨੈਕਟਰੀਆਂ ਲੱਗਣ ਲਿਖ ਕੇ ਲੋ ਮੋਦੀ ਸਾਹਿਬ ਤੋਂ ਵੀ ਲਾਹ ਫੈਕਟਰੀਆਂ ਜਾਈਆਂ ਤਾਂ ਦਿੰਦੇ ਆਂ ਅਸੀਂ ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਪਹਿਲ ਹੋਊਗੀ ਜੇ ਲੋੜ ਪਊ ਸਾਨੂੰ ਲੇਬਰ ਦੀ ਤਾਂ ਸਾਡੇ ਥਰੂ ਆਉਣੀ ਚਾਹੀਦੀ ਆ ਇਹ ਨਹੀਂ ਗੱਲ ਸਾਡਾ ਇੱਕ ਹੋਵੇ 99 ਵਾਰ ਲੈ ਹੁਣ ਉਹ ਤਾਂ ਗੱਲ ਨਹੀਂ ਕਰਨੀ ਕਰਦੇ ਨੇ ਆ ਟ੍ਰੇਡ ਅੰਟ ਲੱਗੀ ਕੈਪਟਨ ਮੁੱਖ ਮੰਤਰੀ ਫੇਰ ਕੀ ਖੜ ਲਿਆ ਉਹ ਖੁੰਝੇ ਲਾਤੇ ਲੋਕ ਵਿਚਾਰੇ ਜਿਹੜੇ ਮੱਗ ਇਹਨਾਂ ਦੇ ਮਗਰ ਲੱਗ ਗਏ ਜਿਹੜੇ ਪੈਸੇ ਜਾ ਕੇ ਉਹ ਵਧੀਆ ਰਹੇ ਆ ਆ ਟ੍ਰੇਡ ਅੰਟ ਦੇ ਵਿੱਚ ਇੱਕ ਵਾਰੀ ਬਲਡੋਹਾ ਝੂਠ ਬੋਲਦਾ ਦੇਖਿਆ ਇੱਥੇ ਦਾੜੀ ਰੱਖ ਕੇ ਯਾਰ ਆ ਟ੍ਰੇਡ ਅੰ ਬੜਵਾ ਸਾਹਿਬ ਨੂੰ ਮੈਨੇ ਇੱਕ ਚੀਚੀਆਂ ਉੱਠਣ ਚਾਚਾ ਦੇ ਵਿੱਚ ਗੱਲ ਚੱਲੇ ਵੀ ਤੂੰ ਆ ਆਦਾ ਸਹੀ ਮੇਰਾ ਪਿੰਡ ਮੇਰਾ ਇਲਾਕਾ ਯਾਰ ਕਹਿੰਦਾ ਜੀ ਉੱਥੇ ਤਾਂ ਗੋਲੀਆਂ ਚਲਾਈਆਂ ਕੈਪਟਨ ਨੂੰ ਸਾਡੇ ਨੇ ਘਟੋ ਘਟ 5000 ਬੰਦਾ ਫੱਟੜ ਕਰਤਾ ਮਾਰ ਪਤਾ ਨਹੀਂ ਕਿੰਨੇ ਕੁ ਦਿੱਤੇ ਲੋ ਜੀ ਇਹ ਬਠੋਹਾ ਸਾਹਿਬ ਦਾ ਧਿਆਨ ਆ ਜੀ ਮੀਡੀਆ 'ਚ ਟੀਵੀ 'ਤੇ ਟੈਨ ਕਿੱਦੇ ਮਾਰੇ ਨੇ ਵੀ ਕਿੱਥੇ ਗੋਲੀ ਚੱਲੀ ਆ ਡਾਂਗ ਫਿਰੀਆ ਮੈਂ ਮੰਨਦਾ ਡਾਂਗ ਮੈਂ ਹੁਣ ਵੀ ਹੱਕ ਤਾਂ ਮੈਂ ਤਾਂ ਭਗਵੰਤ ਮਾਨ ਨੂੰ ਕਹਿੰਦਾ ਅੱਜ ਡਾਂਗ ਫੇਰ ਲਾ ਮਿੱਤਰਾ ਬਹੁਤ ਸੁੱਖਾ ਰਹੇਗਾ ਜੇ ਤਿੰਨ ਸਾਲ ਖੜ ਗਿਆ ਬੜੇ ਰਿਜ਼ਲਟ ਗਲਤ ਨਿਕਲ ਗਏ ਡਾਂਗ ਦੇ ਮੈਂ ਤੈਨੂੰ ਦੱਸ ਤੀ ਗੱਲ ਇਹ ਤਾਂ ਕਹਿੰਦੇ ਨਾ ਕਿਸਾਨ ਅਸੀਂ ਰੋਡ ਰੋਕ ਲਿਆ 70% ਕਿਸਾਨ ਨੇ ਜੇ ਗਰੀਬ ਜਨਤਾ ਚੱਲ ਪਈ ਨਾ ਮੇਰੇ ਵਰਗੀਆਂ ਤਾਂ ਰੁਕਣਾ ਨਹੀਂ ਭੜੀਆਂ ਭਰਦਿਆਂਗੇ ਤੁਸੀਂ